ਸਾਡੀ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਹੈ ਮਜ਼ਦੂਰਾਂ ਵੱਲੋਂ, ਪੜਤਾਲੀਆ ਕਮੇਟੀ, ਮੁਕੇਸ਼ ਮਲੌਦ ਦੀ ਅਗਵਾਈ 'ਚ। ਉਹਨਾਂ ਨਾਲ ਸਾਡੀ ਭਵਾਨੀਗੜ੍ਹ ਸਾਡੀ ਜਥੇਬੰਦੀ ਦੀ ਮੀਟਿੰਗ ਹੋਈ ਹੈ। ਸਾਡੀ ਸੂਬਾ ਜ਼ਿਲ੍ਹਾ ਕਮੇਟੀ ਗਈ ਸੀ ਉੱਥੇ। ਮੀਟਿੰਗ ਦੇ ਵਿੱਚ ਉਹਨਾਂ ਦੇ ਵੱਲੋਂ ਆਈ ਹੈ ਬੇਨਤੀ ਇਹ ਕਿ ਜਿਹੜਾ ਤੁਸੀਂ ਸੋਮਵਾਰ ਨੂੰ, ਯਾਨੀ 17 ਤਰੀਕ ਨੂੰ ਪੱਕਾ ਮੋਰਚਾ ਲਾਉਣਾ, ਉਹ ਪੜਤਾਲ ਦੇ ਵਿੱਚ ਅੜਿੱਕਾ ਬਣੂਗਾ, ਤੁਸੀਂ ਉਹਦੇ ਤੇ ਸੋਚੋ। ਉਹ ਅਸੀਂ ਫੈਸਲਾ ਕੀਤਾ ਵੀ ਉਹ ਅਸੀਂ ਮੁਲਤਵੀ ਕਰ ਦਿੱਤਾ। ਦੂਜੀ ਇਹ ਗੱਲ ਹੈ ਵੀ ਜਿਹੜਾ ਸਾਡਾ ਇਹ ਮਨਜੀਤ ਤੇ ਪਰਚਾ ਦਰਜ ਕੀਤਾ ਹੈ ਐਸਸੀ ਐਕਟ ਦਾ, ਉਹ ਤਾਂ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਅਸੀਂ ਉਹਦਾ ਵਿਰੋਧ ਕਰਾਂਗੇ। ਜਿਹੜਾ ਸਾਡਾ ਜਗਤਾਰ ਇਸ ਪਰਚੇ 'ਚ ਝੂਠਾ ਪਾਇਆ, ਉਹਦਾ ਵੀ ਅਸੀਂ ਵਿਰੋਧ ਕਰਾਂਗੇ। ਜਿਹੜੀਆਂ ਮਨਜੀਤ ਤੇ ਧਾਰਾਵਾਂ ਸੱਟਾਂ ਦੀਆਂ ਲਾਈਆਂ ਨੇ, ਉਹ ਧਾਰਾਵਾਂ ਤੇ ਨੂੰ ਲੈ ਕੇ ਅਸੀਂ 18 ਤਰੀਕ ਨੂੰ ਮਨਜੀਤ ਘਰਾਚੋਂ ਨੂੰ ਐਸਐਸਪੀ ਦੇ ਪੇਸ਼ ਕਰਾਂਗੇ। ਵੱਡੇ ਕਾਫਲੇ ਦੇ ਰੂਪ ਵਿੱਚ ਸਾਡਾ ਕਾਫਲਾ ਜਾਊਗਾ, ਕਾਫਲਾ ਉਹਨੂੰ ਪੇਸ਼ ਕਰਕੇ ਆਊਗਾ ਤੇ ਉਦੋਂ ਪਿੱਛੋਂ ਅਸੀਂ ਉਹ ਤੇ ਕਾਨੂੰਨੀ ਲੜਾਈ ਹੈ ਜਿਹੜੀ ਉਹ ਲੜਾਂ। ਇਹਦੇ ਨਾਲ ਨਾਲ ਅਸੀਂ ਪਰਿਵਾਰ ਨਾਲ ਇਸ ਮਸਲੇ ਤੇ ਜੇ ਜਥੇਬੰਦੀਆਂ ਨਾਲ ਆਪਦਾ ਏਕਤਾ ਰਾਬਤਾ ਰੱਖਾਂਗੇ ਤਾਂ ਕਿ ਇਹ ਮਜ਼ਦੂਰਾਂ ਤੇ ਕਿਸਾਨਾਂ ਦੀ ਲੜਾਈ ਗਾਹਾਂ ਨਾ ਵੱਧ ਸਕੇ, ਇਹਦਾ ਕੋਈ ਸਿਆਸੀ ਲਾਹਾ ਨਾ ਲੈ ਸਕੇ। ਉਹ ਅਸੀਂ ਆਪਦਾ ਉਪਰਾਲਾ ਜਾਰੀ ਰੱਖਾਂਗੇ, ਪਰਿਵਾਰਾਂ ਨੂੰ ਵੀ ਮਿਲਾਂਗੇ, ਜਥੇਬੰਦੀਆਂ ਨਾਲ ਵੀ ਰਾਬਤਾ ਰੱਖਾਂਗੇ। ਇਹ ਅਸੀਂ ਲਗਾਤਾਰ ਜਾਰੀ ਰੱਖਾਂਗੇ। ਸਾਡੀ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਹੈ ਮਜ਼ਦੂਰਾਂ ਵੱਲੋਂ, ਪੜਤਾਲੀਆ ਕਮੇਟੀ, ਮੁਕੇਸ਼ ਮਲੌਦ ਦੀ ਅਗਵਾਈ 'ਚ। ਉਹਨਾਂ ਨਾਲ ਸਾਡੀ ਭਵਾਨੀਗੜ੍ਹ ਸਾਡੀ ਜਥੇਬੰਦੀ ਦੀ ਮੀਟਿੰਗ ਹੋਈ ਹੈ। ਸਾਡੀ ਸੂਬਾ ਜ਼ਿਲ੍ਹਾ ਕਮੇਟੀ ਗਈ ਸੀ ਉੱਥੇ। ਮੀਟਿੰਗ ਦੇ ਵਿੱਚ ਉਹਨਾਂ ਦੇ ਵੱਲੋਂ ਆਈ ਹੈ ਬੇਨਤੀ ਇਹ ਕਿ ਜਿਹੜਾ ਤੁਸੀਂ ਸੋਮਵਾਰ ਨੂੰ, ਯਾਨੀ 17 ਤਰੀਕ ਨੂੰ ਪੱਕਾ ਮੋਰਚਾ ਲਾਉਣਾ, ਉਹ ਪੜਤਾਲ ਦੇ ਵਿੱਚ ਅੜਿੱਕਾ ਬਣੂਗਾ, ਤੁਸੀਂ ਉਹਦੇ ਤੇ ਸੋਚੋ। ਉਹ ਅਸੀਂ ਫੈਸਲਾ ਕੀਤਾ ਵੀ ਉਹ ਅਸੀਂ ਮੁਲਤਵੀ ਕਰ ਦਿੱਤਾ। ਦੂਜੀ ਇਹ ਗੱਲ ਹੈ ਵੀ ਜਿਹੜਾ ਸਾਡਾ ਇਹ ਮਨਜੀਤ ਤੇ ਪਰਚਾ ਦਰਜ ਕੀਤਾ ਹੈ ਐਸਸੀ ਐਕਟ ਦਾ, ਉਹ ਤਾਂ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਅਸੀਂ ਉਹਦਾ ਵਿਰੋਧ ਕਰਾਂਗੇ। ਜਿਹੜਾ ਸਾਡਾ ਜਗਤਾਰ ਇਸ ਪਰਚੇ 'ਚ ਝੂਠਾ ਪਾਇਆ, ਉਹਦਾ ਵੀ ਅਸੀਂ ਵਿਰੋਧ ਕਰਾਂਗੇ। ਜਿਹੜੀਆਂ ਮਨਜੀਤ ਤੇ ਧਾਰਾਵਾਂ ਸੱਟਾਂ ਦੀਆਂ ਲਾਈਆਂ ਨੇ, ਉਹ ਧਾਰਾਵਾਂ ਤੇ ਨੂੰ ਲੈ ਕੇ ਅਸੀਂ 18 ਤਰੀਕ ਨੂੰ ਮਨਜੀਤ ਘਰਾਚੋਂ ਨੂੰ ਐਸਐਸਪੀ ਦੇ ਪੇਸ਼ ਕਰਾਂਗੇ। ਵੱਡੇ ਕਾਫਲੇ ਦੇ ਰੂਪ ਵਿੱਚ ਸਾਡਾ ਕਾਫਲਾ ਜਾਊਗਾ, ਕਾਫਲਾ ਉਹਨੂੰ ਪੇਸ਼ ਕਰਕੇ ਆਊਗਾ ਤੇ ਉਦੋਂ ਪਿੱਛੋਂ ਅਸੀਂ ਉਹ ਤੇ ਕਾਨੂੰਨੀ ਲੜਾਈ ਹੈ ਜਿਹੜੀ ਉਹ ਲੜਾਂ। ਇਹਦੇ ਨਾਲ ਨਾਲ ਅਸੀਂ ਪਰਿਵਾਰ ਨਾਲ ਇਸ ਮਸਲੇ ਤੇ ਜੇ ਜਥੇਬੰਦੀਆਂ ਨਾਲ ਆਪਦਾ ਏਕਤਾ ਰਾਬਤਾ ਰੱਖਾਂਗੇ ਤਾਂ ਕਿ ਇਹ ਮਜ਼ਦੂਰਾਂ ਤੇ ਕਿਸਾਨਾਂ ਦੀ ਲੜਾਈ ਗਾਹਾਂ ਨਾ ਵੱਧ ਸਕੇ, ਇਹਦਾ ਕੋਈ ਸਿਆਸੀ ਲਾਹਾ ਨਾ ਲੈ ਸਕੇ। ਉਹ ਅਸੀਂ ਆਪਦਾ ਉਪਰਾਲਾ ਜਾਰੀ ਰੱਖਾਂਗੇ, ਪਰਿਵਾਰਾਂ ਨੂੰ ਵੀ ਮਿਲਾਂਗੇ, ਜਥੇਬੰਦੀਆਂ ਨਾਲ ਵੀ ਰਾਬਤਾ ਰੱਖਾਂਗੇ। ਇਹ ਅਸੀਂ ਲਗਾਤਾਰ ਜਾਰੀ ਰੱਖਾਂਗੇ।